ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆਏ ਤੁਹਾਡੇ ਲਈ yamaha 135 ਆ, HR number ਆ ਤੇ ਕੰਡੀਸ਼ਨ ਵਧੀਆ, ਟਾਇਰ ਟੱਪਾ ਵਧੀਆ, ਮੋਟਰਸਾਈਕਲ ਦਾ ਇੰਜਣ ਵਧੀਆ, ਉੱਤੋਂ ਉੱਤੋਂ ਥੋੜਾ ਜਿਹਾ ਤਿਆਰ ਹੁੰਦਾ ਤੇ ਰੇਟ ਵੀ ਭਾਅ ਸੀਗਾ। ਉਹ ਸਟਾਰਟ ਕਰ ਲਿਆ ਮਿੱਤਰ ਨੇ ਤੇ ਗੱਲਬਾਤ ਪੂਰੀ ਓਕੇ ਆ ਮੋਟਰਸਾਈਕਲ ਦੀ। ਹੋਰ ਮੈਂ ਤੁਹਾਨੂੰ ਡਿਟੇਲ ਦਿੰਦਾ ਮੋਟਰਸਾਈਕਲ ਦੀ ਜੋ ਵੀ ਹੈਗੀ ਆ, ਤੇ ਆਜੋ ਫਿਰ ਤੁਹਾਨੂੰ ਮੈਂ ਚੈੱਕ ਕਰਾਉਣਾ, ਆਜੋ ਫਿਰ। ਤੇ ਸਟਾਰਟ ਕਰਿਆ ਹੋਇਆ, ਇੰਜਨ ਓਕੇ ਆ ਪੂਰਾ। ਤੇ ਲੋ ਵੀ ਹੁਣ ਮੈਂ ਤੁਹਾਨੂੰ ਕੰਡੀਸ਼ਨ ਚੈੱਕ ਕਰਾਉਣਾ। ਹੋਰ ਭਾਜੀ ਕੈਸੇ ਹੋ? ਤੇ ਸਭ ਤੋਂ ਪਹਿਲਾਂ ਟਾਇਰ ਚੈੱਕ ਕਰੋ, ਟਾਇਰ ਫੁੱਲ ਖੜੇ ਨੇ ਮੋਟਰਸਾਈਕਲ ਦੇ, ਪਿੱਛੇ ਵਾਲਾ ਵੀ,
ਤੁਹਾਨੂੰ ਜ਼ਿਆਦਾ ਵੀ ਦਬਾਣੀ ਹੈ,
ਅੱਗੇ ਵਾਲਾ ਵੀ। ਚੱਕੀਆਂ ਦੀ ਕੰਡੀਸ਼ਨ ਓਕੇ ਆ ਪੂਰੀ। ਤੇ ਆਹ ਨਿਕਲ ਹੋਏ ਵੇ ਤਾਂ ਐ ਆ, ਬਾਹ ਹੋਣ ਵਾਲੇ ਆ, ਬਾਕੀ ਦੁਬਾਰ ਤੋਂ ਰੀਸਟੋਰ ਕਰਾਉਣਾ ਦੁਬਾਰ ਤੋਂ ਕਰਾ ਲਿਓ। ਸਲੈਂਸਰ ਠੀਕ ਆ, ਲੀਕਿੰਗ ਨਹੀਂ ਹੈਗੀ ਕਿਤੇ ਪਾਸਿਓਂ ਇੰਜਣ ਦੀ, ਸਭ ਤੋਂ ਵੱਡੀ ਗੱਲ ਆ। ਨਹੀਂ ਆਵੇਂ ਚੋਈ ਜਾਂਦੇ ਹੁੰਦੇ ਆ, ਲੀਕਿੰਗ ਕਿਤੇ ਪਾਸੋਂ ਨਹੀਂ ਹੈਗੀ। ਉੱਤੋਂ ਉੱਤੋਂ ਰੰਗ ਹੁੰਦਾ, ਨਿਕਲ ਹੁੰਦਾ, ਬਾਕੀ ਓਕੇ ਆ, ਟਾਇਰ ਟੱਪਾ ਵਧੀਆ। ਮੀਟਰ ਨੇ ਦੋ, ਇੱਕ ਰਹਿੰਦਾ ਇਹਦਾ ਚਾਬੀ ਵਾਲਾ, ਇਹ ਦੋਨੋਂ ਚੱਲਦੇ ਨੇ ਮੀਟਰ, ਇਹਦੀ ਵਾਇਰਿੰਗ ਠੀਕ ਆ। ਤੇ ਕਰੋ ਕੰਡੀਸ਼ਨ ਚੈੱਕ ਮੋਟਰਸਾਈਕਲ ਦੀ। ਇੰਜਣ ਗੇਅਰ ਓਕੇ ਆ, ਮੇਨ ਤਾਂ ਇੰਜਣ ਗੇਅਰ ਆ, ਉੱਪਰੋਂ ਤਿਆਰ ਕਰਨ ਦੇ ਤਾਂ ਕੋਈ ਜ਼ਿਆਦਾ ਪੈਸੇ ਨਹੀਂ ਲੱਗਦੇ ਹੈਗੇ। HR number ਆ। ਤਿਆਰ ਹੋਣ ਵਾਲੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਮੈਂ ਦੱਸਤੀਆਂ ਆ। ਕੰਨ ਕੁੰਨ ਜੇ ਹੋ ਗਏ ਤਿਆਰ, ਐਨ ਗੱਲਬਾਤ ਬਣ ਜਾਣੀ ਆ। ਤੇ ਆ ਇੰਡੀਕੇਟਰ ਓਰੀਜਨਲ ਲੱਗੇ ਹੋਏ ਆ। ਮੀਟਰ ਮੂਟਰ ਸਾਰਾ ਕੁਝ ਚੱਲਦਾ ਇਹਦਾ ਨਹੀਂ, ਮੀਟਰ ਤੇ ਵੀ ਬਹੁਤ ਖਰਚਾ ਆ ਜਾਂਦਾ ਜੇ ਆਪਾਂ ਮੀਟਰ ਚੱਲਦਾ ਕਰਵਾਉਂਦੇ ਆ। HR number ਆ ਇਹ। ਚੈਨ ਸੈੱਟ ਵੀ ਵਧੀਆ ਠੀਕ ਆ ਨਵਾਂ, ਟਾਇਰ ਵੀ ਵਧੀਆ ਓਕੇ ਨੇ, ਇੰਜਣ ਗੇਅਰ ਦੀ ਗਾਰੰਟੀ ਹੋਊਗੀ ਆਪਣੀ। ਤੇ ਉੱਤੋਂ ਉੱਤੋਂ ਤਿਆਰ ਕਰਾਉਣਾ ਬਸ ਤੁਸੀਂ ਇਹ। ਤੇ ਇਹਦਾ ਭਾਅ ਦੱਸਦਾ ਹੁਣ ਤੁਹਾਨੂੰ ਮੈਂ।
ਤੇ ਹਲਕੇ ਜਿਹੇ ਭਾਅ ਦਾ ਹੀ ਆ ਮੋਟਰਸਾਈਕਲ ਬਈ। ਆਪਾਂ ਮੋਟਰਸਾਈਕਲ ਦੇਣਾ ਫਿਕਸ ਰੇਟ ਆ ਆਪਣਾ, ਆਪਾਂ ਮੋਟਰਸਾਈਕਲ ਦੇਣਾ 17,500 ਦਾ, ਉਹ ਤੋਂ ਘੱਟ ਨਹੀਂ ਦੇਣਾ ਹੈਗਾ।
ਹਲਕੇ ਜਿਹੇ ਭਾਅ ਦਾ ਤੇ 5000 ਰੁਪਇਆ ਲਾ ਕੇ ਉੱਪਰੋਂ ਮੋਟਰਸਾਈਕਲ ਜਮਾਂ ਰੈਡੀ ਹੋ ਜਾਊਗਾ। ਜੇ ਕਿਸੇ ਨੇ ਰੈਡੀ ਕਰਾ ਕੇ ਲੈਣਾ, ਆਪਾਂ ਨੂੰ 5-6000 ਰੁਪਇਆ ਦੇ ਦਿਓ, ਆਪਾਂ ਜਿਹੜੀ ਜਿਹੜੀਆਂ ਚੀਜ਼ਾਂ ਰੈਡੀ ਕਰਨ ਵਾਲੀਆਂ ਹੋਣਗੀਆਂ ਆਪਾਂ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਤੇ ਇੱਕ ਵਾਰੀ ਸਟਾਰਟਿੰਗ ਜ਼ਰੂਰ ਚੈੱਕ ਕਰਾ ਦਿੰਦੇ ਆ। ਤੇ ਲੈ ਵੀ ਹੁਣ ਸਟਾਰਟ ਕਰਨ ਲੱਗੇ ਆ। ਤੇ ਆਹ ਸਟਾਰਟਿੰਗ ਰਹੀ ਮੋਟਰਸਾਈਕਲ ਦੀ, ਓਕੇ ਗੱਲਬਾਤ ਆ। ਤੇ ਬਾਤ ਸੀਗੀਆਂ, ਚੀਜ਼ਾਂ ਸੀਗੀਆਂ, ਆਪਾਂ ਤੁਹਾਨੂੰ ਸਾਰੀਆਂ ਦੱਸਤੀਆਂ। ਤੇ ਲੋਕੇਸ਼ਨ ਹੈਗੀ ਆਪਣਾ ਪਿੰਡ ਬਸੰਤਪੁਰਾ, ਜ਼ਿਲ੍ਹਾ ਪਟਿਆਲਾ, ਤਹਿਸੀਲ ਰਾਜਪੁਰਾ ਤੇ ਸਰਹੰਦ ਰਾਜਪੁਰਾ ਰੋਡ ਤੇ ਪੈਂਦਾ ਬਈ ਇਹ। ਤੇ ਗੱਲਬਾਤ ਪੂਰੀ ਓਕੇ, ਜਿੰਨੀਆਂ ਚੀਜ਼ਾਂ ਸੀਗੀਆਂ ਆਪਾਂ ਤੁਹਾਨੂੰ ਸਾਰੀਆਂ ਦੱਸਤੀਆਂ ਮੋਟਰਸਾਈਕਲ ਦੀਆਂ। ਜਲਦੀ ਤੋਂ ਜਲਦੀ ਆਪਣੇ ਨਾਲ ਕੰਟੈਕਟ ਕਰ ਲਓ, ਨਹੀਂ ਆਪਾਂ ਨੇ ਵੇਚ ਦੇਣਾ ਇਹ। ਤੇ ਹੋਰ ਆਪਣੇ ਚੈਨਲ ਤੇ ਬਹੁਤ ਵੀਡੀਓ ਪਈਆਂ ਹੋਈਆਂ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਜੇ ਕਿਸੇ ਨੂੰ ਇਹਦਾ ਸਪੇਅਰ ਪਾਰਟ ਚਾਹੀਦਾ, ਆਪਾਂ ਸਪੇਅਰ ਪਾਰਟ ਵੀ ਅਵੇਲੇਬਲ ਕਰ ਦਾਂਗੇ। ਆਪਣੇ ਬੰਦੇ ਹੈਗੇ ਆ ਮਿੱਤਰ, ਉਹਨਾਂ ਕੋਲ ਸਾਰਾ ਕੁਝ ਹੁੰਦਾ ਉਹਦਾ।
ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।